ਸਾਡੇ ਕੋਲੇ ਆਉਂਦੇ ਜੀ ਕੰਟੇਨਰ।
ਠੀਕ ਹੈ ਜੀ।
ਇੱਕ ਦਾ ਬਾਈ ਕਹਿੰਦੇ ਛਿੱਪ ਵਾਲਾ ਮਾਲ, ਸਾਡੇ ਕੋਲੇ ਛਿੱਪ, ਜਿਹੜਾ ਮਰਜ਼ੀ ਭਾਂਡਾ ਯੂਜ਼ ਕਰੋ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਉਹੀ ਇਹਦੇ ਸਪੈਸ਼ਲ ਆਉਣਗੇ।
ਠੀਕ ਹੈ ਜੀ।
ਜਿਹੜਾ ਮਰਜ਼ੀ ਭਾਂਡਾ ਚਲਾਓ। ਜੇ ਤਾਂ ਕਿ ਚੁੱਲ੍ਹੇ ਚਾਰ ਬਰਨਰ ਆ ਗਏ, ਕਹਿਣ ਦਾ ਮਤਲਬ ਜੀ।
ਠੀਕ ਹੈ ਜੀ।
ਇਹ ਸਾਰਾ ਇਲੈਕਟ੍ਰਿਕ ਹੈ।
ਚਾਰ
ਥੱਲੇ ਇਹਦੇ ਤੁਸੀਂ ਕੇਕ ਬਣਾਉਣਾ ਜੀ, 2.25 2.5 ਲੱਖ ਰੁਪਏ ਦਾ ਇੰਡੀਆ 'ਚ ਪੈਂਦਾ ਜੀ, ਆਪਾਂ ਇਹਨੂੰ ਬਾਹਰੋਂ ਮੰਗਵਾਈਏ। ਇਹ ਸਾਰੇ ਖਰਚੇ ਪਾ ਕੇ।
ਬਾਹਰੋਂ ਮੰਗਵਾਈਏ, ਖਰਚੇ ਪਾ ਕੇ।
ਇਹ ਅਸੀਂ ਦਿੰਨੇ ਆ ਜੀ ਪੁਰਾਣਾ 38,000 ਰੁਪਏ ਦਾ।
ਸਿਰਫ 38,000 ਦਾ।
ਹਾਂ ਜੀ।
ਠੀਕ ਹੈ ਜੀ।
ਇਹ ਇਹ ਤੋਂ ਸਸਤੇ ਵੀ ਹੈਗੇ, 20 25,000 ਵਾਲੇ ਵੀ ਹੈਗੇ ਜੀ।
ਫਿਰ ਆਪਣੇ ਕੋਲੇ ਫਰਨੀਚਰ। ਅੱਛਾ, ਉਹ 20 25,000 ਵਾਲੇ, ਉਹਦੇ ਵਿੱਚ ਫੰਕਸ਼ਨ ਇਹੀ ਸਾਰੇ ਹੋਣਗੇ ਵੀਰੇ?
ਫੰਕਸ਼ਨ ਇਹੀ, ਤੁਸੀਂ ਪਹਿਲਾਂ ਫੰਕਸ਼ਨ ਦੇਖੋ, ਆਹ ਦੇਖੋ ਇੱਧਰ।
ਠੀਕ ਹੈ ਜੀ। ਠੀਕ ਹੈ ਜੀ। 40 ਸਾਲ ਪੁਰਾਣਾ, ਪਹਿਲੀ ਗੱਲ ਤਾਂ ਇਹ ਸਭ ਤੋਂ ਵੱਡੀ ਗੱਲ, ਆਪਣੇ ਚੱਲਦੇ ਨਹੀਂ ਇੰਨੇ ਇੰਨੇ ਸਾਲ।
ਹਾਂ ਜੀ, ਹਾਂ, ਆ ਤੁਸੀਂ ਦੇਖੋ, ਚੀਜ਼ਾਂ ਦੇਖੋ ਜੀ ਆਪਣੇ ਇਹੋ ਜਿਹੀਆਂ।
ਦੇਖੋ, ਇਹ ਇਹੀ ਆਉਂਦੀਆਂ ਹੁੰਦੀਆਂ ਤੇ ਵੀਰੇ ਅੱਗੇ ਨਾ ਹੋ ਜਾਂਦਾ ਜੀ।
ਹਾਂ, ਆ ਦੇਖੋ ਜੀ, ਆ ਦੇਖੋ, ਆ ਲਾਈਟਾਂ ਲੱਗੀਆਂ ਦੇਖੋ ਜੀ।
ਠੀਕ ਹੈ ਜੀ।
ਹਾਂ
ਫੰਕਸ਼ਨ ਨੇ ਇੱਕ ਇਹ ਵੀ ਆ, ਜਿਹੜਾ ਬੰਦਾ ਸੈਂਟਰ 'ਚ ਹੋਏਗਾ। ਅੱਗੇ ਲੋਕੀ ਬਾਹਰ ਕੈਨੇਡਾ ਜਾ ਕੇ ਸਮਾਨ ਨੂੰ ਉੱਥੋਂ ਪਰਚੇਸ ਕਰਦੇ ਸੀ, ਹੁਣ ਤੁਹਾਨੂੰ ਉੱਥੋਂ ਲਿਆਉਣ ਦੀ ਲੋੜ ਨਹੀਂ। ਹੁਣ ਸਾਰਾ ਸਮਾਨ ਜਿਹੜਾ ਵੀ ਕੈਨੇਡਾ ਦਾ ਉਹ ਇੱਥੇ ਮਿਲੇਗਾ, ਹਨਾ ਬਾਈ ਜੀ?
ਹਾਂਜੀ।
ਤੇ ਵੀਰੇ ਕੀ ਕੀ ਸਮਾਨ ਆਪਾਂ ਚਲੋ ਕਰਦੇ ਹਾਂ ਸ਼ੁਰੂ ਵੀਡੀਓ ਨੂੰ, ਬਾਹਲਾ ਸਮਾਂ ਨਹੀਂ ਲੈਂਦੇ ਅੱਜ ਆਪਾਂ।
ਇਹ ਬਾਈ ਜੀ ਸਾਡੇ ਕੋਲੇ ਆਉਂਦੇ ਜੀ ਕੰਟੇਨਰ।
ਠੀਕ ਹੈ ਜੀ।
ਇੱਕ ਦਾ ਬਾਈ ਕਹਿੰਦੇ ਛਿੱਪ ਵਾਲਾ ਮਾਲ, ਸਾਡੇ ਕੋਲੇ ਛਿੱਪ ਵਾਲੀ ਇੱਕ ਨਟ ਵੀ ਨਹੀਂ ਮਿਲੂ ਤੁਹਾਨੂੰ ਜੀ।
ਠੀਕ ਹੈ ਜੀ।
ਜਿੰਨਾ ਮਾਲ ਸਾਰਾ ਇੰਪੋਰਟ ਦਾ ਅਸੀਂ ਇੰਪੋਰਟ ਕਰਦੇ ਹਾਂ ਜੀ।
ਠੀਕ ਹੈ ਜੀ।
ਨਾਰਥ ਇੰਡੀਆ ਦੇ ਵਿੱਚ ਪਹਿਲਾ ਪਹਿਲਾ ਸ਼ੋਰੂਮ ਆ ਉਹ ਵੀ ਮਾਨਸਾ ਦੇ ਵਿੱਚ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਵੀਰੇ।
ਇਹ ਸਾਡੇ ਕੋਲੇ ਜੀ ਹੋਮ ਅਪਲਾਈਐਂਸਸ, ਬਿਜਲੀ ਦਾ ਸਮਾਨ, ਫਰਨੀਚਰ ਸਾਰਾ ਕੁਝ ਆਉਂਦਾ ਜੀ।
ਠੀਕ ਹੈ ਵੀਰੇ।
ਠੀਕ ਹੈ ਜੀ। ਇਹ ਆ ਗਿਆ, ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਸਾਡੇ ਕੋਲੇ ਆ ਕੇ ਚੁੱਲ੍ਹੇ, ਪੰਜਾਬੀ ਚ ਕਹਿ ਦਈਏ ਜੀ।
ਠੀਕ ਹੈ ਜੀ, ਚੁੱਲ੍ਹੇ।
ਹਾਂ, ਇਹਦੇ ਉੱਤੇ ਜੀ ਜਿਹੜਾ ਮਰਜ਼ੀ ਭਾਂਡਾ ਯੂਜ਼ ਕਰੋ।
ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਉਹੀ ਇਹਦੇ ਸਪੈਸ਼ਲ ਆਉਣਗੇ।
ਠੀਕ ਹੈ ਜੀ।
ਜਿਹੜਾ ਮਰਜ਼ੀ ਭਾਂਡਾ ਚਲਾਓ। ਜੇ ਤਾਂ ਕਿ ਚੁੱਲ੍ਹੇ ਚਾਰ ਬਰਨਰ ਆ ਗਏ, ਕਹਿਣ ਦਾ ਮਤਲਬ ਜੀ।
ਠੀਕ ਹੈ ਜੀ।
ਇਹ ਸਾਰਾ ਇਲੈਕਟ੍ਰਿਕ ਹੈ।
ਚਾਰ।
ਥੱਲੇ ਇਹਦੇ ਤੁਸੀਂ ਕੇਕ ਬਣਾਉਣਾ, ਨਾਨ ਵੈਜ ਬਣਾਉਣਾ, ਕੁਝ ਮਰਜ਼ੀ ਬਣਾਉਣਾ।
ਠੀਕ ਹੈ ਜੀ।
ਥੱਲੇ ਓਵਨ ਆ ਗਿਆ ਜੀ।
ਠੀਕ ਹੈ, ਓਵਨ ਆ ਗਿਆ।
ਹਾਂਜੀ, ਇਹਦੀ ਨਵੀਂ ਦੀ ਗੱਲ ਕਰੀਏ ਜੀ, 2.25 2.5 ਲੱਖ ਰੁਪਏ ਦਾ ਇੰਡੀਆ 'ਚ ਪੈਂਦਾ ਜੀ, ਆਪਾਂ ਇਹਨੂੰ ਬਾਹਰੋਂ ਮੰਗਵਾਈਏ। ਇਹ ਸਾਰੇ ਖਰਚੇ ਪਾ ਕੇ।
ਬਾਹਰੋਂ ਮੰਗਵਾਈਏ, ਖਰਚੇ ਪਾ ਕੇ।
ਇਹ ਅਸੀਂ ਦਿੰਨੇ ਆ ਜੀ ਪੁਰਾਣਾ 38,000 ਰੁਪਏ ਦਾ।
ਸਿਰਫ 38,000 ਦਾ।
ਹਾਂਜੀ।
ਠੀਕ ਹੈ ਜੀ।
ਇਹ ਆਪਣੇ ਕੋਲੇ ਪਿਆ ਜੀ ਜਮਾ ਨਵਾਂ ਅਨਯੂਜ਼, ਮਾਈਨਰ ਉਹਦੇ ਟਰਾਂਸਪੋਰਟ ਵੇਲੇ ਸਕ੍ਰੈਚ ਡੈਂਟ ਪੈ ਜਾਂਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਇਹ ਸਾਫ ਸੁਥਰਾ ਹੁੰਦਾ ਜੀ, ਮੰਨ ਕੇ ਜਿਹੜਾ ਡੈਂਟ ਨਾ ਹੁੰਦਾ ਤਾਂ ਲੱਖ ਰੁਪਏ ਦਾ ਸੀ।
ਲੱਖ ਰੁਪਏ ਦਾ।
ਜੇ ਹੁਣ ਕਿਸੇ ਨੇ ਲੈਣਾ ਜੀ, ਇਹ ਆਪਣੇ ਇੱਕੋ ਹੀ ਰੇਟ ਆ 55,000 ਰੁਪਏ। ਜਮਾ ਬ੍ਰਾਂਡ ਨਿਊ ਆ, ਦੇਖੋ ਵਿੱਚ ਹੀ ਇਹਦੇ ਕਾਗਜ਼ ਪੱਤਰ ਸਭ ਕੁਝ ਵਿੱਚ ਪਿਆ।
55,000 ਰੁਪਏ। ਸਾਰਾ ਕੁਝ ਵਿੱਚ ਹੀ। ਇਹ ਮੰਨ ਲਓ ਵਰਤਿਆ ਨਹੀਂਗਾ, ਸਿਰਫ ਕੱਲਾ ਡੈਂਟਿੰਗ ਪੇਂਟਿੰਗ ਹੋ ਗਈ ਵੀ ਜਦੋਂ ਕੰਟੇਨਰ ਵਗੈਰਾ ਚ ਆਉਂਦਾ ਹਨਾ।
ਹਾਂ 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 ਜੀ, ਇਹ ਮੇਡ ਇਨ USA ਹੈ ਜੀ।
ਅੱਛਾ, ਇਹ USA ਦਾ।
ਹਾਂ ਜੀ।
ਠੀਕ ਹੈ ਜੀ।
ਫਿਰ ਸਾਡੇ ਕੋਲੇ ਆ ਗਿਆ ਜੀ ਇਹ ਗੈਸ ਦਾ ਸਾਰਾ।
ਠੀਕ ਹੈ ਜੀ, ਇਹ ਗੈਸ ਦਾ ਆ ਗਿਆ।
ਹਾਂ, ਇਹ ਚਾਰ ਬਰਨਰ ਆ, ਕੰਪਨੀ ਪ੍ਰੀਮੀਅਮ ਜੀ, ਮੇਡ ਇਨ USA ਹੈ ਜੀ।
ਠੀਕ ਹੈ ਜੀ।
ਇਹ ਵੀ ਅਨਯੂਜ਼ ਹੈ ਜੀ। ਇਹ ਦੇਖੋ ਸਾਰਾ ਕੁਝ ਇਹਦੇ ਕਾਗਜ਼ ਵਿੱਚ ਪਏ ਨੇ।
ਠੀਕ ਹੈ ਜੀ। ਇਹ ਵੀ ਅਨਯੂਜ਼ ਹੈ ਜਿਹੜਾ।
ਹਾਂ, ਦੇਖੋ United States Canada limited warranty ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਵੀਰੇ ਬਾਹਰੋਂ ਆਇਆ।
ਹਾਂ, ਇਹ ਗੈਸ ਵਾਲਾ ਜੀ, ਇਹਦੀ ਪ੍ਰਾਈਸ ਹੈਗੀ 45,000 ਰੁਪਏ ਜੀ।
ਇਹਦੀ 45,000।
ਹਾਂਜੀ, ਇਹ ਤੋਂ ਸਸਤੇ ਵੀ ਹੈਗੇ, 20 25,000 ਵਾਲੇ ਵੀ ਹੈਗੇ ਜੀ।
ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਫਰਨੀਚਰ। ਅੱਛਾ, ਉਹ 20 25,000 ਵਾਲੇ, ਉਹਦੇ ਵਿੱਚ ਫੰਕਸ਼ਨ ਇਹੀ ਸਾਰੇ ਹੋਣਗੇ ਵੀਰੇ?
ਫੰਕਸ਼ਨ ਇਹੀ ਹੁੰਦੀ ਹੈ ਜੀ।
ਠੀਕ ਹੈ ਜੀ, ਫੰਕਸ਼ਨ ਇਹੀ ਚੱਲਣਗੇ। ਤੇ ਵੀਰੇ ਹੁਣ ਲਾਈਟਾਂ ਵੀ ਆਉਂਦੀਆਂ ਮੈਨੂੰ ਲੱਗਦਾ ਨਾ ਆਪਣੇ ਕੋਲੇ।
ਇਹ ਆਪਣੇ ਕੋਲੇ ਆ ਗਏ ਲੈਂਪ ਜੀ।
ਠੀਕ ਹੈ ਜੀ, ਲੈਂਪ।
ਹਾਂ
ਪਹਿਲਾਂ ਲੈਂਪ ਕਵਰ ਕਰ ਲੈਣਾ ਨਾ।
ਹਾਂ,
ਲੈਂਪ ਦੱਸੋ ਜੀ ਕਿਹੜੇ ਕਿਹੜੇ ਪ੍ਰਕਾਰ ਦੇ ਆਉਂਦੇ ਆ।
ਲੈਂਪ ਸਾਡੇ ਕੋਲੇ ਅੰਟੀਕ ਨੇ ਜੀ, ਜਿਹਨੂੰ ਕਹਿੰਦੇ ਨੇ ਆਪਾਂ ਨੇ ਜੀ ਵਿੰਟੇਜ ਕਹਿ ਦਿੰਦੇ ਜੀ।
ਠੀਕ ਹੈ। ਹਾਂ ਹਾਂ, ਵਿੰਟੇਜ ਕਹਿ ਦਿੰਦੇ ਆ ਜਾਂ ਯੂਨੀਕ ਜੀ ਚੀਜ਼ ਹੈ ਨਾ ਬਾਕੀ।
ਹਾਂਜੀ ਹਾਂ, ਆਹ ਜਿਵੇਂ ਉਹਨਾਂ 90 ਸਾਲ ਪੁਰਾਣਾ ਜੀ, ਪਿੱਤਲ ਦਾ ਜੀ।
ਠੀਕ ਹੈ ਜੀ।
ਇਹਦੀ ਪ੍ਰਾਈਸ ਦੀ ਗੱਲ ਕਰੀਏ 9000 ਰੁਪਏ ਦਾ ਸਿੰਗਲ ਪੀਸ ਜੀ।
ਠੀਕ ਹੈ। ਇਹ ਹੈ ਕਿੱਥੋਂ ਦਾ ਜੀ?
ਇਹ USA ਦੀ ਤੁਹਾਨੂੰ।
ਇਹ USA ਦੇ।
ਹਾਂ, ਸਾਰਾ ਕੁਝ ਅਮਰੀਕਾ ਕੈਨੇਡਾ ਦਾ, ਬਾਕੀ ਅਸੀਂ ਇੱਥੋਂ ਦੇ ਆ।
ਠੀਕ ਹੈ।
ਜਿਵੇਂ ਕੋਈ ਆ ਹੋਰ ਆ ਗਿਆ ਜੀ, ਆ ਦੂਜੇ ਆ ਗਏ ਆ, ਇਹ ਫਾਈਬਰ ਦੇ ਮਿੱਟੀ ਜੀ ਦੇ ਕਹਿ ਦਈਏ ਪੰਜਾਬੀ ਹੈ, ਅਮਰੀਕਾ ਦਾ ਜੀ।
ਠੀਕ ਹੈ ਜੀ।
ਇਹਦੀ ਗੱਲ ਕਰੀਏ, ਇਹ ਹੈਗਾ ਜੀ 4000 ਤੋਂ ਲੈ ਕੇ 5000 ਰੁਪਏ ਤੱਕ ਦਾ ਪੀਸ।
ਠੀਕ ਹੈ ਜੀ। ਇਹਦੀ ਜੇ ਵੀਰੇ ਮੈਂ ਰੇਂਜ ਦੀ ਗੱਲ ਕਰਾਂ, ਸਟਾਕ ਤਾਂ ਬਹੁਤ ਹੈ ਨਾ?
ਸਟਾਕ ਵਾਧੂ ਪਏ ਆ, ਜਮਾ ਨਵਾਂ ਜੀ, ਬ੍ਰਾਂਡ ਨਿਊ ਹੈ। ਆ ਦੇਖੋ ਜੀ, ਕੰਪਨੀ ਪੈਕ, ਸਾਰਾ ਕੁਝ ਇਹਦਾ ਨਵਾਂ ਮਿਲੂ ਤੁਹਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਮਿਲੂਗਾ ਜੀ 5500 ਰੁਪਏ ਦਾ।
ਇਹ 5500 ਦਾ।
ਹਾਂ ਜੀ, ਹਾਂ।
ਵੀਰੇ, ਆਪਣੇ ਕੋਲ ਮਾਡਲ ਤਾਂ ਬਹੁਤ ਜ਼ਿਆਦਾ ਹੈ ਨਾ, ਸਾਰੇ ਨਹੀਂ ਦੱਸ, ਪਰ ਰੇਂਜ ਆਪਣੀ ਕਿੱਥੋਂ ਲੈ ਕੇ ਕਿੱਥੋਂ ਤੱਕ ਚਲੇ ਜਾਂਦੀ ਹੈ?
ਹਾਂ ਜੀ, ਰੇਂਜ ਆਪਣੀ ਸਟਾਰਟਿੰਗ 5000 ਤੋਂ ਲੈ ਕੇ 30,000 ਤੱਕ ਦਾ ਵੀ ਲੈਂਪ ਪਿਆ ਜੀ ਆਪਣੇ ਕੋਲ।
30,000 ਤੱਕ ਦਾ ਲੈਂਪ ਪਿਆ ਜੀ। ਠੀਕ ਹੈ।
ਹਾਂ ਜੀ।
ਆ ਵੀ ਲੈਂਪ 'ਚ ਹੀ ਆਉਂਦਾ ਜੀ।
ਹਾਂ, ਦੇਖੋ ਜੀ, ਮੈਂ ਫਰਨੀਚਰ ਪਿਆ ਦੇਖੋ, ਸਾਰੀਆਂ ਸਟੈਂਪਾਂ ਲੱਗੀਆਂ, made in USA ਜੀ।
Made in USA।
ਹਾਂ ਜੀ।
ਇਹ ਬਾਹਰ ਦਾ ਮਾਲ ਆਉਂਦਾ ਜੀ ਇੱਥੇ ਹੈ।
ਹਾਂ ਜੀ।
ਠੀਕ ਹੈ ਜੀ। ਇਹ ਵੀਰੇ USA ਦਾ ਮੰਨ ਲਓ ਨਾ ਇਹ।
ਇਹ ਆ ਗਿਆ ਜੀ, ਆਹ ਮੇਡ ਇਨ ਕੈਨੇਡਾ, ਆਹ USA ਦਾ ਆਪਾਂ ਤੁਹਾਨੂੰ ਦਿਖਾ ਦਿੰਦੇ।
ਠੀਕ
ਇਹ ਚੈਸਟ ਆਫ ਡਰਾਇਰ ਆ ਜੀ। ਆਹ ਦੇਖੋ, ਸਾਰੀ ਇਹਦੇ ਪੱਕੀਆਂ ਮੋਹਰਾਂ ਲੱਗੀਆਂ ਜੀ।
ਠੀਕ ਠੀਕ ਹੈ ਜੀ।
ਆਹ ਦਿਖਾ ਸਕਦੇ ਹੋ ਤੁਸੀਂ।
ਅੱਛਾ, ਠੀਕ ਹੈ, ਇਧਰਲੀ ਸਾਈਡ। ਠੀਕ ਹੈ।
ਹਾਂ ਜੀ।
ਇਹ ਵੀਰੇ ਕਿੰਨੇ ਕੁ ਪ੍ਰਾਈਸ ਰੇਂਜ?
ਇਹ 20,000 ਰੁਪਏ ਦਾ ਜੀ, ਆਹ 17-18,000 ਰੁਪਏ ਦਾ ਜੀ।
ਇਹ 17-18 ਹਜ਼ਾਰ ਦਾ, ਇਹ ਕੈਨੇਡਾ ਦਾ, ਇਹ ਅਮਰੀਕਾ ਦਾ ਜੀ।
ਹਾਂ ਜੀ। ਹਾਂ, ਇਹ ਅਮਰੀਕਾ ਦਾ। ਇਹ ਜਿਹੜੀ ਲੱਕੜ ਆ ਜ਼ਿਆਦਾਤਰ ਸਾਰੀ ਚੈਰੀ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂ ਜੀ। ਆਹ ਤੁਸੀਂ ਦਿਖਾ ਦਿਓ, ਸਾਰਾ ਆਰਟੀਕਲ ਪਏ ਨੇ।
ਤੇ ਆ ਸਾਰਾ ਟੋਟਲ ਵੀਰੇ।
ਆਹ ਦੇਖੋ ਬਾਈ ਜੀ, ਪੱਕੀਆਂ ਸਟੈਂਪਾਂ ਲੱਗੀਆਂ ਜੀ। ਦੇਖੋ ਇੱਧਰ ਦੇਖੋ, ਡਰੈਕਸਲ ਹੈਰੀਟੇਜ ਕੈਲੀਫੋਰਨੀਆ ਦਾ ਬਣਿਆ ਹੋਇਆ ਜੀ।
ਠੀਕ ਹੈ, ਇਹ ਕੈਲੀਫੋਰਨੀਆ ਦਾ ਬਣਿਆ।
ਇੱਕ ਤਾਂ ਕਹਿੰਦੇ ਬਾਹਰ ਦਾ ਡਿਜ਼ਾਈਨ ਨਹੀਂ ਜੀ, ਬਾਹਰ ਦੇ ਬਣਿਆ ਹੋਇਆ ਫਰਨੀਚਰ ਹੈ।
ਠੀਕ ਹੈ ਜੀ।
ਤੇ ਜਿਹੜਾ ਫਰਨੀਚਰ ਹੈ ਕਿਸੇ ਦੇ ਮੇਖ ਨਹੀਂ ਲੱਗੀ ਜੀ।
ਮੇਖ ਨਹੀਂ ਲੱਗੀ, ਬਿਨਾਂ ਮੇਖ ਤੋਂ ਹੀ।
ਆਹ ਦੇਖੋ ਜੀ, ਪੱਕੀਆਂ ਮੋਹਰਾਂ ਲੱਗੀਆਂ। ਤੁਹਾਨੂੰ ਇਹੋ ਜਿਹਾ ਫਰਨੀਚਰ ਕਿਤੋਂ ਨਹੀਂ ਮਿਲਦਾ ਜੀ, ਦਿੱਲੀ ਤੱਕ ਬੰਬੇ ਘੁੰਮੇ ਆਓ ਜੀ।
ਵੀਰੇ, ਜੇ ਬਾਹਰੋਂ ਆਉਂਦਾ ਹੋਵੇਗਾ ਤਾਂ ਹੀ ਮਿਲੇਗਾ ਹਨਾ, ਜੇ ਸਿੱਧੀ ਸਿੰਪਲ ਜੀ ਗੱਲ ਕਰਾਂ।
ਹਾਂ ਹਾਂ ਜੀ। ਜਿਵੇਂ ਜੇ ਹੁਣ ਆਹ ਦੇਖ ਲਓ, ਕਰੋਕਰੀ ਵਾਲੀਆਂ ਅਲਮਾਰੀਆਂ ਪਈਆਂ ਜੀ।
ਠੀਕ ਹੈ ਜੀ।
ਇਹਨਾਂ ਦੀ ਪ੍ਰਾਈਸ ਦੀ ਗੱਲ ਕਰੀਏ 70-70 ਹਜ਼ਾਰ ਰੁਪਏ ਦੀਆਂ ਜੀ।
70-70 ਹਜ਼ਾਰ ਦੀਆਂ।
ਹਾਂ ਜੀ, ਇੱਧਰ ਪਈਆਂ ਦਿਖਾ ਦਿਓ ਜੀ।
ਵੀਰੇ, ਇਹ ਥੋੜਾ ਕੋਸਟਲੀ ਨਹੀਂ ਹੋ ਜਾਂਦਾ ਵੀ ਕਿ ਬਾਹਰ ਕਰਕੇ ਜੀ?
ਇਹ ਬਾਈ ਬਹੁਤ ਸਭ ਵਿਕ ਰਿਹਾ ਜੀ, ਤੇ ਜਿਹਨੂੰ ਨੌਲੇਜ ਉਹੀ ਮਾਲ ਖਰੀਦਦਾ, ਦੂਜੇ ਭਾਅ ਤਾਂ ਮਹਿੰਗਾ ਜੀ ਇਹ।
ਠੀਕ ਹੈ ਜੀ। ਠੀਕ ਹੈ, ਦੂਜੇ ਭਾਅ ਦਾ ਮਹਿੰਗਾ।
ਆਹ ਦੇਖੋ, ਪੱਕੀਆਂ ਮੋਹਰਾਂ ਲੱਗੀਆਂ ਜੀ।
ਮੋਹਰਾਂ ਤਾਂ ਮੈਂ ਤੁਹਾਡੀਆਂ ਸਮਝ ਗਿਆ ਵੀ ਇਹ ਮਾਲ ਹੀ ਤੁਹਾਡੇ ਕੋਲ।
ਇਹ ਬਾਈ ਜੀ ਲੱਕੜ ਬਹੁਤ ਮਹਿੰਗੀ ਹੈ ਨਾ ਜੀ। ਤੁਸੀਂ ਆਹ ਹੁਣ ਕੁਆਲਿਟੀ ਦੇਖੋ।
ਠੀਕ ਹੈ ਜੀ।
ਆਹ ਦੇਖੋ, ਆਪਣੇ ਤਾਂ ਇਹੋ ਜਿਹੀ ਚੀਜ਼ ਹੀ ਨਹੀਂ ਬਣਦੀ। ਦੇਖੋ ਕਬਜੇ ਕੁਬਜੇ ਦੇਖੋ ਤੁਸੀਂ, ਟੋਪਰ ਦੇਖੋ।
ਇਹ ਮਰਦੇ ਨਹੀਂ ਹਨਾ ਜੀ ਇਹਨੂੰ ਆਪਾਂ ਕਹਿੰਦੇ।
ਹਾਂ, ਇਹ 2010 ਦੀ ਬਣੀ ਹੋਈ ਹੈ, ਤੁਸੀਂ ਆਪ ਦੇਖੋ।
2010 ਦੀ ਬਣੀ ਹੈ ਤੇ ਹਜੇ ਨਵੇਂ ਦੀ ਨਵੀਂ ਪਈ ਹੈ, ਇਸੇ ਲਈ ਇਹਦੀ ਵੈਲਿਊ ਮੰਗੀ ਜਾਂਦੀ ਹੈ ਨਾ।
ਹਾਂ ਜੀ। ਹਾਂ, ਡਾਈਨਿੰਗ ਟੇਬਲ ਆ ਗਿਆ ਜੀ, 6 ਕੁਰਸੀਆਂ ਵਾਲਾ, 50,000 ਰੁਪਏ ਦਾ ਜੀ। ਇਹ ਚੈਰੀ ਲੱਕੜ ਜਾਂ ਕੈਲੀਫੋਰਨੀਆ ਦਾ ਬਣਿਆ ਜੀ।
ਠੀਕ ਠੀਕ ਹੈ ਜੀ। ਇਹ ਮੈਨੂੰ ਲੱਗਦਾ ਫੋਲਡ ਵੀ ਹੋ ਜਾਂਦਾ ਨਾ।
ਹਾਂ ਜੀ, ਹੁਣ ਤੁਸੀਂ ਇੱਧਰ ਜਾਓ, ਮੈਂ ਤੁਹਾਨੂੰ ਦਿਖਾਉਣਾ ਜੀ। ਆਹ ਜਿਹੜਾ ਡਾਈਨਿੰਗ ਸੈੱਟ ਆ ਗਿਆ ਜੀ, ਆਹ 10 ਕੁਰਸੀਆਂ ਵਾਲਾ ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਕਰੋਕਰੀ ਵਾਲੀ ਅਲਮੀਰਾ ਸਾਹਮਣੇ ਦਿਖਾ ਦਿਓ ਤੁਸੀਂ।
ਠੀਕ ਹੈ ਜੀ, ਆਹ ਵਾਲੀ।
ਹਾਂ ਜੀ, ਹੁਣ ਮੈਂ ਤੁਹਾਨੂੰ ਦੱਸਦਾ ਜੀ, ਉਧਰੋਂ ਪੁਸ਼ ਕਰੋ ਜੀ, ਉਧਰੋਂ ਉਧਰੋਂ।
ਇਹ ਇਹਨੂੰ
ਹਾਂ, ਹੁਣ ਆਹ ਚੀਜ਼ ਦੇਖੋ, ਇਹ ਦੇਖੋ, ਆਹ ਦੇਖੋ, ਇੱਧਰ ਨਿਗਾਹ ਮਾਰੋ ਜੀ।
ਇਹ ਆ ਦੇਖੋ।
ਹਾਂ ਦੇਖੋ, ਆਪਣੇ ਇਹੋ ਜਿਹੀਆਂ ਚੀਜ਼ਾਂ ਆ ਜਾਣਗੀਆਂ ਜੀ। ਦੇਖੋ ਖਿੱਚੋ ਤੁਸੀਂ।
ਨਹੀਂ ਨਾ।
ਇਹਦਾ ਮਤਲਬ ਇਹ ਹੈ ਜੀ, ਇਹਦੇ ਤੁਸੀਂ ਆ ਐਡ ਕਰ ਲਓ, ਪੰਜਾਬੀ ਚ ਕਹਿੰਦੀ ਫੱਟਾ ਐਡ ਕਰ ਲਓ ਜੀ।
ਠੀਕ ਹੈ।
ਇੱਕ ਕਰ ਲਓਗੇ ਤਾਂ 8 ਵਾਲਾ ਹੋ ਜਾਊਗਾ, 2 ਕਰ ਲਓਗੇ 10 ਵਾਲਾ ਹੋ ਜਾਊ।
ਅੱਛਾ, ਇਹ ਫੱਟਾ ਵੇਚਰ ਕੀ ਜੇ ਆਪਸ਼ਨ ਹੈ।
ਜੇ ਇਹਦੇ ਵਿੱਚ ਕੱਢ ਦੋਗੇ, ਇਹਨੂੰ ਇਕੱਠਾ ਕਰ ਦੋਗੇ, 6 ਕੁਰਸੀਆਂ ਵਾਲਾ ਹੋ ਜੂ।
ਠੀਕ ਹੈ ਜੀ।
2004 ਦਾ ਬਣਿਆ ਹੋਇਆ ਜੀ। ਆਹ ਦੇਖੋ, ਡਾਈਨਾਟ INC company ਹੈ ਜੀ, 2003 ਦਾ, ਸੌਰੀ ਜੀ।
ਠੀਕ ਹੈ ਜੀ। ਠੀਕ ਹੈ, 2003 ਦਾ ਬਣਿਆ।
ਹਾਂ ਜੀ।
ਇਹ ਵਧੀਆ ਆਪਸ਼ਨ ਦਿੱਤਾ ਜੀ, ਵਿੱਚੋਂ ਕੱਢ ਵੀ ਲਓ, ਜੇ 8 ਦਾ ਬਣਾਉਣਾ 8 ਦਾ ਬਣਾ ਲਓ, 10 ਵਾਲਾ ਬਣਾਉਣਾ 6 ਵਾਲਾ ਵੀ ਬਣ ਜਾਏਗਾ।
ਹਾਂ ਜੀ। 10 ਵਾਲਾ ਬਣਾਉਣਾ 10 ਦਾ ਬਣਾ ਲਓ, 6 ਵਾਲਾ ਕਰਨਾ 6 ਵਾਲਾ ਕਰ ਲਓ। ਇਹਦੇ ਨਾਲ ਆਹ ਸਰਵਰ ਆ ਗਿਆ ਜੀ, ਆਹ ਅਲਮਾਰੀ ਆ ਗਈ ਜੀ।
ਠੀਕ ਹੈ ਜੀ।
ਇਹ ਸਾਰਾ ਸੈੱਟ ਆ ਜੀ 2.25 ਲੱਖ ਰੁਪਏ ਦਾ।
ਠੀਕ ਇਹ ਅੱਛਾ, 2.25 ਲੱਖ ਰੁਪਏ ਦਾ ਕੰਪਲੀਟ ਸੈੱਟ ਮਿਲ ਪਾਏਗਾ ਤੁਹਾਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਅਗਲਾ।
ਫਿਰ ਆਪਾਂ ਤੁਹਾਨੂੰ ਦਿਖਾ ਦਿੰਦੇ ਜਿਵੇਂ ਹੁਣ ਆਹ ਦੇਖੋ ਡੈਸਕ ਪਿਆ ਜੀ, ਦੇਖੋ ਕਿੰਨਾ ਸੋਹਣਾ, 1991 ਦਾ ਬਣਿਆ ਹੋਇਆ ਜੀ ਇਹ।
ਠੀਕ ਹੈ ਜੀ।
ਆਹ ਦੇਖੋ, 91 ਦਾ ਬਣਿਆ ਹੋਇਆ, ਸਾਰਾ ਓਰੀਜਨਲ ਹੈ ਜੀ।
1991 ਦੇ ਵਿੱਚ ਬਣਿਆ। ਇੱਕ ਫੰਕਸ਼ਨ ਬਹੁਤ ਜ਼ਿਆਦਾ ਜੀ ਹਨਾ ਵਿੱਚ, ਮੈਂ ਇਹ ਗੱਲ ਵੇਖੀ, ਐ ਤਾਂ ਸਿੱਧਾ ਖੁੱਲਣਾ ਹੀ ਖੁੱਲਣਾ, ਕੋਈ ਸਮਾਨ ਰੱਖਣਾ ਆ ਵੀ ਵਿੱਚੋਂ ਬਾਹਰ।
ਹਾਂ ਹਾਂ ਹਾਂ।
ਫੰਕਸ਼ਨ ਬਹੁਤ
ਬਾਕੀ ਇਹ ਰੇਲਿੰਗ ਰੂਲਿੰਗ ਬਹੁਤ ਵਧੀਆ ਕੁਆਲਿਟੀ ਹੈ ਜੀ।
ਕੁਆਲਿਟੀ ਆ ਵੀਰੇ, ਬਹੁਤ ਹੀ ਫਰਕ ਆ।
ਬਾਕੀ ਜਿਹੜਾ ਸਾਡਾ ਰੇਟ ਆ ਜੀ, ਤੁਸੀਂ ਇੱਥੇ ਆ ਕੇ ਕੁਆਲਿਟੀ ਦੇਖੋ ਜੀ ਦੀ, ਤੁਹਾਨੂੰ ਫੇਰ ਪਤਾ ਲੱਗੂ। ਹੁਣ ਸਾਡੇ ਕੋਲ ਆ ਪਿਆ ਜੀ ਨਵਾਂ ਮਾਲ ਆਇਆ
ਠੀਕ ਹੈ ਜੀ, ਇਹ ਨਵਾਂ ਆਇਆ।
ਬਈ ਜੀ। ਇਹ ਜਿਹੜੀ ਕੰਪਨੀ ਹੈ ਨਾ ਐਥਨੈਲਨ ਆ ਜੀ, ਆ ਦਿਖਾ ਦਿਓ।
ਅੱਛਾ ਜੀ।
ਐਥਨੈਲਨ ਅਮਰੀਕਾ ਦਾ ਸਭ ਤੋਂ ਮਹਿੰਗਾ ਬ੍ਰਾਂਡ ਆ ਫਰਨੀਚਰ ਦਾ।
ਸਾਰਿਆਂ ਨਾਲੋਂ ਮਹਿੰਗਾ।
ਹਾਂ ਜੀ, ਜਿਹੜੇ ਵੀਰ ਕਈ ਵਿੱਚ ਕਮੈਂਟਾਂ ਦੇ ਮਾਰ ਦਿੰਦੇ ਬਾਈ ਇੰਨਾ ਮਹਿੰਗਾ ਲੈ, ਇੱਥੇ 5000 ਚ ਬਣ ਜੂ, 4 ਚ ਬਣ ਜੂ। ਬਾਈ ਜੀ ਜਿਹਨੂੰ ਪਤਾ ਇਹਨੂੰ ਉਹੀ ਮੁੱਲ ਲਾ ਸਕਦਾ।
ਹਾਂ, ਉਹ ਜਿਹਨੂੰ ਵੈਲਿਊ ਪਤਾ ਉਹੀ ਲਏਗਾ ਵੀਰੇ।
ਹਾਂ, ਦੂਜੇ ਜਿਹੜਾ ਭਾਜੀ ਟੀਚਰਾਂ ਨੇ ਬਾਈ ਜੀ, ਇਹ ਕੰਪਨੀ ਸਭ ਤੋਂ ਮਹਿੰਗੀ ਹੈ ਅਮਰੀਕਾ ਦੀ।
ਹਾਂ,
ਇਹਦੀ ਸਟਾਰਟਿੰਗ ਪ੍ਰਾਈਸ ਕੋਈ ਵੀ ਆਰਟੀਕਲ ਲੈ ਲਓ 2500 US dollar ਤੋਂ ਸਟਾਰਟ ਹੈ।
ਠੀਕ ਹੈ ਜੀ। 2500 US dollar, ਯਾਨੀ ਕਿ
US dollar ਤੋਂ ਜੇ ਆਪਾਂ ਇੰਡੀਆ ਦਾ ਨੂੰ ਕਨਵਰਟ ਕਰੀਏ, ਮੇਰੇ ਖਿਆਲ 1.25 ਲੱਖ ਰੁਪਏ ਤੋਂ ਉੱਤੋਂ ਬਣ ਗਿਆ ਜੀ ਇਹ।
ਹਾਂ, ਇੰਨੇ ਕੁ ਦਾ ਬਣਦਾ।
ਇੰਨੇ ਦਾ ਬਣਦਾ। ਅਸੀਂ ਦਿੰਦੇ ਜੀ ਇਹ 25,000 ਦਾ, ਜਿਵੇਂ ਆਹ 40,000 ਰੁਪਏ ਦਾ।
ਠੀਕ ਹੈ ਜੀ। ਠੀਕ ਹੈ ਜੀ।
ਅਲੱਗ-ਅਲੱਗ ਕੈਬਨਿਟ ਸਾਡੀ ਵਿਕਦੀਆਂ, ਦਿੱਲੀ ਜਾਂਦਾ, ਬੰਗਲੌਰ ਜਾਂਦਾ ਜੀ, ਚੰਡੀਗੜ੍ਹ, ਪੰਜਾਬ ਸਾਰੇ ਵਿਕਦਾ ਜੀ ਇਹ।
ਵੀ ਵੱਡੇ, ਹਾਂ ਠੀਕ ਹੈ, ਮੰਨ ਲਓ ਵੱਡੇ ਘਰ ਲੈ ਕੇ ਜਾਂਦੇ ਨੇ।
ਹੁਣ ਆਹ ਦੇਖੋ ਕੈਬਨਿਟ ਪਈ ਹੈ, ਆਹ ਦੇਖੋ ਤੁਸੀਂ ਲੱਕੜ ਦੇਖੋ ਕਿੰਨੀ ਟੌਪ ਦੀ ਹੈ ਜੀ।
ਇੱਕ ਵਾਰੀ ਮੈਂ ਇਹ ਵੀ ਵੇਖਿਆ, ਮੰਨ ਲਓ ਕਿੰਨਾ ਵੀ ਫਰਨੀਚਰ ਹੈ, ਐ ਬਹੁਤ ਹਲਕਾ ਤੇ ਸਮੂਥਨੈਸ ਨਾਲ ਖੋਲਦਾ।
ਹਾਂ, ਆਹ ਦੇਖੋ ਸਾਰੀਆਂ ਸਟੈਂਪਾਂ ਲੱਗੀਆਂ ਦੇਖੋ ਇੱਧਰ।
ਠੀਕ ਹੈ ਜੀ। ਨਹੀਂ, ਮੈਂ ਇਹ ਗੱਲ ਨੋਟ ਕਰ ਰਿਹਾ, ਬਹੁਤ ਹੀ ਸਮੂਥਨੈਸ ਨਾਲ ਖੋਲਦਾ ਜੀ।
ਹਾਂ, ਇਹਦਾ ਬਈ ਕੁਆਲਿਟੀ ਹੈ ਬਸ ਬਈ।
ਇਹ ਕੀ ਦਿੱਕਤ? ਮੰਨ ਲਓ ਆਪਣੇ ਨਹੀਂ ਹੁੰਦਾ, ਉਹ ਆਪਣੇ ਨਹੀਂ ਚੀਜ਼ ਬਣਦੀ।
ਆਪਣੇ ਤਾਂ ਹੁਣ ਉਹੀ ਤਾਂ ਗੱਲ ਆ, ਤਾਂ ਹੀ ਆਪਣੇ ਨਾਲ ਮੁਲਕ ਅੱਗੇ ਨੇ ਜੀ। ਖੈਰ ਆਪਣੇ ਵੀ ਚੀਜ਼ਾਂ ਬਹੁਤ ਵਧੀਆ ਆ ਰਹੀਆਂ ਜੀ ਦੇਖੋ।
ਆ ਰਹੀਆਂ ਨੇ, ਪਰ ਇਹ ਚੀਜ਼ ਨਹੀਂ ਹੈਗੀ ਵੀ ਜਿੰਨੀ ਸਮੂਥਨੈਸ ਖੋਲਦੀ।
ਹਾਂ
ਤੁਸੀਂ ਐਂ ਦੇਖ ਲਓ, ਪਾਸੇ ਰੇਲਿੰਗ ਵਗੈਰਾ ਕਿਤੇ ਨਹੀਂ ਤੁਹਾਨੂੰ ਦਿਖੇਗੀ। ਇਹ ਵੇਖ ਲਓ।
ਹਾਂ, ਨਾਲੇ ਸਿੱਧਾ ਚਲੋ ਸਿੰਪਲ ਹੈ ਜੀ ਇਹ।
ਹਾਂ, ਸਿੰਪਲ ਦੇਖ ਲਓ।
ਇਹ ਪੁਰਾਣੇ ਮਾਡਲ ਨੇ, ਕੋਈ 20 ਸਾਲ ਪੁਰਾਣਾ, ਕੋਈ 40 ਸਾਲ ਪੁਰਾਣਾ ਐ ਹੈ ਜੀ।
ਠੀਕ ਹੈ ਜੀ।
ਹਾਂ ਜੀ, ਹੋਰ ਸਾਡੇ ਕੋਲ ਇਹ ਕੁਰਸੀਆਂ ਆਉਂਦੀਆਂ ਜੀ।
ਤੇ ਹਾਂਜੀ, ਇਹ
ਹਾਂ, ਤੁਹਾਨੂੰ ਸਮਝਾਈ ਤਾਂ ਮੇਡ ਇਨ ਮਲੇਸ਼ੀਆ, ਨਵੀਂ 45,000 ਦੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਇਹ ਬੈੱਡਾਂ ਦਾ ਸਮਾਨ ਆ ਸਾਰਾ, ਜਿਵੇਂ ਹੁਣ ਆਹ ਮੈਟਰਸ ਗੱਦੇ ਆ ਗਏ ਜੀ।
ਇਹ ਵੀਰੇ, ਇਹ ਵੀ ਉਹ ਚੀਜ਼, ਇਹ ਬੈੱਡਾਂ ਦਾ। ਇਹ ਆ, ਹਾਂ, ਗੱਦੇ ਆ ਗਏ ਜੀ, ਹਨਾ।
ਹਾਂ ਜੀ,
ਇਹ ਇਹਨਾਂ ਦਾ ਕੀ ਪ੍ਰਾਈਸ ਰੇਂਜ ਰਹੇਗਾ, ਇਹਨਾਂ ਦਾ ਕੀ ਹਿਸਾਬ ਰਹਿੰਦਾ ਜੀ ਨਾਲੇ?
ਇਹ 3x6 ਦਾ ਜੀ।
ਠੀਕ ਹੈ ਜੀ।
ਇਹ ਨਵੀਂ ਜੋੜੀ ਤਾਂ ਜੇ ਆਪਾਂ ਕੰਪਨੀ ਤੋਂ ਲਈਏ ਤਾਂ 1.5 ਲੱਖ ਰੁਪਏ ਦੀ ਪੈਂਦੀ ਹੈ ਜੀ।
1.5 ਲੱਖ ਦੇ ਗੱਦੇ,
ਹਾਂ, ਅਸੀਂ ਦਿੰਨੇ 30,000 ਰੁਪਏ ਦਾ ਜੋੜਾ।
30,000 ਦਾ ਜੋੜਾ ਜੀ।
ਜੋੜਾ, ਹਾਂ ਜੀ, 10 ਇੰਚੀ ਮੋਟੇ ਸਪਰਿੰਗ ਵਾਲੇ ਨੇ।
ਠੀਕ ਹੈ ਜੀ। ਸਪਰਿੰਗ ਵਾਲੇ ਨੇ, 10 ਇੰਚੀ ਮੋਟੇ ਹੋਣਗੇ।
ਹਾਂ ਜੀ, ਹਾਂ, ਜਿਵੇਂ ਹੁਣ ਆਹ ਪਿਆ, ਇਹ ਲੋਕਲ ਆਪਣੇ, ਇਹ ਬੰਬੇ ਤੋਂ ਆਇਆ ਜੀ, ਲੋਕਲ ਇੰਡੀਆ ਦਾ ਬਣਿਆ ਹੋਇਆ।
ਅੱਛਾ, ਇਹ ਇੰਡੀਆ ਦਾ ਬਣਿਆ ਹੋਇਆ।
ਹਾਂ, ਇਹ 12 ਕੁਰਸੀਆਂ ਵਾਲਾ ਡਾਈਨਿੰਗ ਟੇਬਲ ਨਾਲ ਅਲਮਾਰੀ ਹੈ, 1.25 ਲੱਖ ਰੁਪਏ ਦਾ ਜੀ।
ਠੀਕ ਹੈ, ਇਹਦੇ ਹੀ ਫੰਕਸ਼ਨ ਹੋਣਗੇ ਜੀ, ਮੈਨੂੰ ਐ ਲੱਗਦਾ।
ਹਾਂ, ਬਸ ਇਹ ਲੋਕਲ ਹੈ ਜੀ, ਬਸ ਆਹ ਤਾਂ ਪੰਜਾਬੀ ਕਹਦੀ ਇਹ ਲੱਕੜੇ ਹੋਰ ਆਪਣੀ ਲੋਕਲ ਹੈ ਜੀ।
ਅੱਛਾ, ਇਹ ਆਪਣੇ ਵਾਲੇ ਆ ਜਾਂਦੇ ਨੇ।
ਹਾਂ, ਉਹ ਸਾਰੀ ਚੈਰੀ ਲੱਕੜ 'ਚ ਹੈ ਜੀ।
ਠੀਕ ਹੈ ਜੀ, ਉਹ ਕੁਆਲਿਟੀ ਦਾ ਹੀ ਫਰਕ ਹੈ ਜੇ ਮੈਂ ਗੱਲ ਕਰਾਂ।
ਹਾਂ, ਬਹੁਤ ਫਰਕ, ਬਹੁਤ ਦਿਨ ਰਾਤ ਦਾ ਫਰਕ ਹੈ ਜੀ।
ਠੀਕ ਹੈ ਜੀ। ਇਹ ਸਾਰੇ ਪ੍ਰਾਈਸ ਰੇਂਜ, ਚਲੋ ਬਾਕੀ ਮੌਕੇ ਤੇ ਕੋਈ ਹੋ ਵੀ ਜਾਂਦਾ ਨਾ, ਰੇਟ ਤਾਂ ਵੱਧਦੇ ਘਟਦੇ ਰਹਿੰਦੇ ਨੇ।
ਹਾਂ, ਕੋਈ ਮਾਨਤਾਨ ਕਰ ਦਾਂਗੇ।
ਇਹ ਨਹੀਂਗਾ ਵੀ ਤੁਸੀਂ 2 ਸਾਲ ਪੁਰਾਣੀ ਵੀਡੀਓ ਦੇਖ ਕੇ ਤਾਂ ਆਖੋ ਵੀ ਆਹ ਰੇਟ ਚ ਆਉਂਦਾ ਪਿਆ ਸੀ ਸਮਾਨ।
ਹਾਂ ਜੀ, ਇੱਕ ਸਾਡੇ ਕੋਲ ਆ ਏਅਰ ਪਿਊਰੀਫਾਇਰ ਆਉਂਦਾ ਜੀ।
ਅੱਛਾ ਜੀ।
ਇਹ ਬਲੂ ਏਅਰ ਕੰਪਨੀ ਦਾ ਜੀ, 65,000 ਰੁਪਏ ਦਾ ਨਵਾਂ, ਅਗਲਾ ਵੈਬਸਾਈਟ ਖੋਲ ਕੇ ਦੇਖ ਲੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹ ਹਵਾ ਸਾਫ਼ ਕਰਨਾ, ਜਦੋਂ ਪਰਾਲੀ ਦਾ ਧੂੰਆਂ ਆ ਜਾਂਦਾ ਜਾਂ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੈ, ਇਹ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹਾਂਜੀ, ਇਹ ਘਰੇ ਲਾਉਣ ਵਾਸਤੇ ਹੈ ਨਾ ਜੀ।
ਹਾਂ, ਮੰਨ ਕੇ ਚੱਲੋ ਜਿਹਨੂੰ ਜ਼ਿਆਦਾ ਸਾਹ ਦੀ ਪ੍ਰੋਬਲਮ ਹੈ ਜੀ, ਇਹ ਅਸੀਂ ਦਿੰਦੇ ਜੀ 5500 ਰੁਪਏ ਦਾ, ਤੁਹਾਨੂੰ ਕਿਤੋਂ ਨਹੀਂ ਮਿਲਦਾ, ਚੈਲੰਜ ਇਸ ਗੱਲ ਦੀ ਵੀ।
ਠੀਕ ਹੈ ਜੀ। ਸਿਰਫ 55। ਇਹ ਠੀਕ ਹੈ ਜੀ, ਇਹ ਕਿਤੋਂ ਮਿਲਣਾ ਵੀ ਨਹੀਂ।
ਨਵਾਂ 65,000 ਰੁਪਏ ਦਾ ਜੀ, ਤੁਹਾਨੂੰ ਅਨਯੂਜ਼ ਪੀਸ ਦੇਵਾਂਗੇ 5500 ਰੁਪਏ ਦਾ।
ਠੀਕ ਹੈ ਜੀ।
ਇਹ ਸਵੀਡਨ ਦੀ ਕੰਪਨੀ ਹੈ ਬਲੂ ਏਅਰ, ਹੁਣ ਇੰਡੀਆ 'ਚ ਵੀ ਮਿਲਦਾ ਜੀ।
ਬਲੂ ਏਅਰ, ਠੀਕ ਹੈ, ਇੰਡੀਆ 'ਚ ਨਹੀਂ ਮਿਲਦਾ, ਹੁਣ ਮਿਲਦਾ।
ਮਿਲਦਾ ਜੀ, ਹੁਣ ਮਿਲਦਾ, ਪਹਿਲਾਂ ਨਹੀਂ ਆਉਂਦਾ ਜੀ।
ਠੀਕ ਹੈ, ਪਹਿਲਾਂ ਨਹੀਂ ਸੀ ਮਿਲਦਾ ਯਾਨੀ।
ਬਲੂ ਏਅਰ ਕੱਢ ਕੇ ਦੇਖ ਲਓ ਜੀ ਵੈਬਸਾਈਟ ਖੋਲ ਕੇ।
ਠੀਕ ਹੈ ਜੀ।
ਜਿਹਨੂੰ ਕੋਈ ਸਾਹ ਦੀ ਪ੍ਰੋਬਲਮ ਹੈ, ਗੁਰਦਿਆਂ ਦੀ ਕਹਿ ਦਈਏ, ਉਹਨੂੰ ਇਹਨੇ ਫਰੈਸ਼ ਹਵਾ, ਸ਼ੁੱਧ ਹਵਾ ਦੇਣੀ ਹੈ।
ਹਾਂਜੀ ਹਾਂਜੀ। ਇਹ ਫਰੈਸ਼ ਹਵਾ ਕਰ ਦਿੰਦਾ ਕਿੰਨੇ ਪਰਸੈਂਟ ਹੈ ਕਿ ਕੋਈ ਐ?
ਹਾਂ, ਨਹੀਂ, ਇਹ ਅਗਲਾ ਸਾਰਾ ਕੱਢ ਲੂਗਾ ਜੀ। ਏਅਰ ਪਿਊਰੀਫਾਇਰ ਹੈ ਇਹਨੇ, ਜਿਵੇਂ ਆਪਾਂ ਫਿਲਟਰ ਲਾ ਲੈਂਦੇ ਹਾਂ ਪਾਣੀ ਵਾਲੇ, ਹਵਾ ਵਾਲਾ।
ਅੱਛਾ, ਇਹ ਹਵਾ ਵਾਲਾ, ਜਿਵੇਂ ਆਪਾਂ ਪਾਣੀ ਵਾਲਾ ਫਰੈਸ਼ ਦੇਣੀ ਹੈ।
ਹਾਂ, ਇਹਨੇ ਹਵਾ ਆਪਾਂ ਨੂੰ ਫਰੈਸ਼ ਦੇਣੀ ਹੈ।
ਠੀਕ ਹੈ ਵੀਰੇ।
ਹਾਂ ਜੀ,
ਤੇ ਉਸ ਤੋਂ ਬਾਅਦ ਵੀਰੇ ਆਹ ਪੇਪਰ ਵਗੈਰਾ ਇੱਥੋਂ ਦਾ ਕਿ ਇਹ?
ਇਹ ਤਾਂ ਸਾਡਾ ਪੈਕਿੰਗ ਮਟੀਰੀਅਲ ਨੇ ਜੀ।
ਅੱਛਾ, ਪੈਕਿੰਗ ਮਟੀਰੀਅਲ ਹੈ ਇਹ ਵੀਰੇ।
ਹਾਂਜੀ, ਇਹ ਆਪਣੀ ਆਈਸ ਵਾਲਾ ਆ ਗਿਆ ਜੀ, ਬਰਫ਼ ਦਾ ਬਰਾਦਾ ਜਿਹਾ ਬਣਾਉਣ ਵਾਲਾ ਜੀ। ਆਹ ਦੇਖੋ, ਇਹ ਮੇਡ ਇਨ USA, ਸਭ ਮਾਲ ਇੰਪੋਰਟਡ ਆ ਜੀ।
ਅੱਛਾ ਜੀ, ਠੀਕ ਹੈ ਜੀ।
ਆਹ ਦੇਖੋ, ਹਾਂ, ਇਹ ਜਮਾ ਨਵਾਂ ਜੀ।
ਇਹ ਵੀ ਮੇਡ ਇਨ US। ਤੁਹਾਨੂੰ ਮੇਡ ਇਨ USA India ਨਹੀਂ ਮਿਲਣਾ, ਬਾਕੀ ਸਾਰਾ ਕੁਝ ਮਿਲ ਜਾਏਗਾ ਨਾ, ਇੰਡੀਆ ਨਹੀਂ ਮਿਲਣਾ।
ਹਾਂ ਹਾਂ ਜੀ, ਹਾਂ, ਕੋਈ ਚਾਈਨੀਜ਼ ਦਾ ਨਹੀਂ ਹੁੰਦਾ ਜੀ।
ਠੀਕ ਹੈ, ਚਾਈਨੀਜ਼ ਦਾ ਨਹੀਂ।
ਹੁਣ ਮੈਂ ਤੁਹਾਨੂੰ ਦਿਖਾਉਣਾ ਜੀ, ਆਜੋ। ਮੈਂ ਆਫਿਸ ਆਪਦਾ ਬਣਾਇਆ ਜੀ, ਮੇਰੇ ਕੋਲੇ ਆਹ ਵਰਕ ਸਟੇਸ਼ਨ ਆਈ ਸੀਗੇ 4 ਪੀਸ, ਸਾਰੇ ਵੇਚ ਕੇ ਇੱਕ ਆਪਦੇ ਵਾਸਤੇ ਰੱਖਿਆ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ,
40 ਸਾਲ ਪੁਰਾਣਾ ਜੀ। ਤੁਸੀਂ ਪਹਿਲਾਂ ਫੰਕਸ਼ਨ ਦੇਖੋ, ਆਹ ਦੇਖੋ ਇੱਧਰ।
ਠੀਕ ਹੈ ਜੀ, ਠੀਕ ਹੈ ਜੀ। 40 ਸਾਲ ਪੁਰਾਣਾ, ਪਹਿਲੀ ਗੱਲ ਤਾਂ ਇਹ ਸਭ ਤੋਂ ਵੱਡੀ ਗੱਲ, ਆਪਣੇ ਚੱਲਦੇ ਨਹੀਂ ਇੰਨੇ ਇੰਨੇ ਸਾਲ।
ਹਾਂ ਜੀ, ਹਾਂ, ਆ ਤੁਸੀਂ ਦੇਖੋ ਚੀਜ਼ਾਂ ਦੇਖੋ ਜੀ, ਆਪਣੇ ਇਹੋ ਜਿਹੀਆਂ ਹੁੰਦੀਆਂ ਚੀਜ਼ਾਂ ਜੀ, ਦੇਖੋ।
ਦੇਖੋ ਜੇ ਇਹੀ ਆਉਂਦੀਆਂ ਹੁੰਦੀਆਂ ਤੇ ਵੀਰੇ ਅੱਗੇ ਨਾ ਹੋ ਜਾਂਦਾ ਜੀ।
ਹਾਂ, ਆ ਦੇਖੋ ਜੀ, ਆਹ ਦੇਖੋ, ਆਹ ਲਾਈਟਾਂ ਲੱਗੀਆਂ ਦੇਖੋ ਜੀ।
ਠੀਕ ਹੈ ਜੀ।
ਹਾਂ
ਫੰਕਸ਼ਨ ਨੇ ਇੱਕ ਇਹ ਵੀ ਆ, ਜਿਹੜਾ ਬੰਦਾ ਸੈਂਟਰ 'ਚ ਹੋਏਗਾ ਉਹ ਸਾਰਾ ਆਪਰੇਟ ਕਰ ਲੇਗਾ, ਸਿੰਗਲ ਹੈਂਡਡ।
ਹਾਂ, ਇਹ ਵਰਕ ਸਟੇਸ਼ਨ ਹੈ ਜੀ। ਇਹਦੀ ਪ੍ਰਾਈਸ ਸਿਰਫ ਕੀ 25,000 30,000 ਰੁਪਈਆ ਜੀ।
ਠੀਕ ਹੈ ਜੀ।
ਹਾਂ, ਇਹੋ ਜਿਹੇ ਆਉਂਦੇ ਰਹਿੰਦੇ ਆ, ਜੇ ਕਿਸੇ ਨੇ ਲੈਣਾ, ਹੁਣ ਵਿਕ ਗਏ ਸਾਰੇ ਜੀ।
ਹੁਣ ਵੇਖ ਕੇ ਚੱਲ ਬਾਕੀ ਮਿਲ ਜਾਣਗੇ।
ਹਾਂ ਜੀ।
ਬਾਕੀ ਵੀਰੇ ਮੈਂ ਇਹ ਗੱਲ ਕਹਿੰਦਾ ਵੀ ਵਿਚਾਲੇ ਬੰਦਾ।
ਹੋਰ ਆਪਣੇ ਕੋਲ ਬਾਈ ਜੀ ਕੋ ਪੌੜੀਆਂ ਪਈਆਂ ਨੇ, ਉਹ ਲੋਕਲ ਆਪਣੇ ਇੱਥੋਂ ਦੀਆਂ ਨੇ, ਜੇ ਕਿਸੇ ਨੇ ਲੈਣੀਆਂ 10 ਫੁੱਟ ਤੋਂ ਲੈ ਕੇ 20 ਫੁੱਟ ਤੱਕ ਦੀਆਂ ਨੇ।
ਠੀਕ ਹੈ, ਠੀਕ ਹੈ ਜੀ, 10।
ਹਾਂ, ਪ੍ਰਾਈਜ਼ ਇਹਨਾਂ ਦੀ ਹੈਗੀ 2000 ਤੋਂ ਲੈ ਕੇ 6000 ਰੁਪਏ ਤੱਕ ਦੀ।
ਠੀਕ ਹੈ ਵੀਰੇ।
ਹਾਂ ਜੀ।
ਇਹ ਹੋਰ ਵੀ ਸਮਾਨ ਤਾਂ ਵਗੈਰਾ ਮਿਲਿਆ, ਫਰਿੱਜਾਂ ਵਗੈਰਾ ਵੀ ਹੁੰਦੀਆਂ ਵੀਰੇ ਬਾਹਰ?
ਫਰਿੱਜਾਂ ਆਉਂਦੀਆਂ ਤਾਂ ਹੈਗੀਆਂ, ਹੁਣ ਅਸੀਂ ਕੰਮ ਉਹ ਕਰਦੇ ਨਹੀਂ ਗੇ ਜੀ ਇਲੈਕਟ੍ਰੋਨਿਕ ਦਾ, ਜ਼ਿਆਦਾ ਫਰਨੀਚਰ ਦਾ ਹੀ ਕਰਦੇ ਹਾਂ।
ਜ਼ਿਆਦਾ ਫਰਨੀਚਰ ਦਾ ਰਹਿ ਗਿਆ। ਠੀਕ ਹੈ ਜੀ।
ਹਾਂ ਜੀ, ਹਾਂ।
ਤਾਂ ਵੀਡੀਓ ਨੂੰ ਸ਼ੇਅਰ ਕਰਿਆ ਜੀ। ਇੱਕ ਵਾਰੀ ਵੀਰੇ ਮੋਬਾਈਲ ਨੰਬਰ ਤੇ ਐਡਰੈਸ ਜ਼ਰੂਰ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ ਆਪਣਾ 90414 7000 ਪੂਰਾ ਫਿਰ 9 7309।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਐਡਰੈਸ ਜੇ ਵੀਰੇ ਗੱਲ ਕਰੀਏ, ਕਿੱਥੇ ਖੜੇ ਆਪਾਂ?
ਹਾਂ ਜੀ, ਐਡਰੈਸ ਹੈਗਾ ਜੀ ਸਰਸਾ ਬਰਨਾਲਾ ਰੋਡ ਜੀ, ਮਾਨਸਾ, ਨੇੜੇ ਅਰਵਿੰਦ ਨਗਰ, ਜੰਨਤ ਕਲੋਨੀ ਦੇ ਸਾਹਮਣੇ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਸਰਸੇ ਤੋਂ ਜਿਹੜਾ ਬਰਨਾਲੇ ਨੂੰ ਰੋਡ ਜਾਂਦਾ ਮਾਨਸਾ ਜੀ, ਨਹਿਰੂ ਕਾਲਜ ਵਾਲਾ ਰੋਡ ਵੱਜਦਾ, ਉਹਦੇ ਉੱਤੇ ਆਪਣਾ ਸ਼ੋਰੂਮ ਰੋਡ ਦੇ ਉੱਤੇ ਜੀ।
ਹਾਂਜੀ, ਠੀਕ ਹੈ ਵੀਰੇ,
ਦਸ਼ਮੇਸ਼ ਐਗਰੀ ਐਂਡ ਮੋਟਰ ਦੇ ਨਾਂ ਤੇ ਆਪਣੇ ਫਰਮ ਹੈ ਜੀ।
ਠੀਕ ਹੈ ਵੀਰੇ।
ਹਾਂ ਜੀ।
ਤਾਂ ਵੀਡੀਓ ਨੂੰ ਸ਼ੇਅਰ ਕਰਿਆ, ਕਿਵੇਂ ਲੱਗੀ ਜ਼ਰੂਰ ਦੱਸਿਆ ਜੀ, ਕਮੈਂਟ ਜ਼ਰੂਰ ਕਰਿਆ। ਧੰਨਵਾਦ ਜੀ।